ਉੱਥੇ ਬ੍ਰੇਕ ਲਾਉਂਦਾ ਆ ਰਿਹਾ ਸੀ।
ਹਾਂ, ਬ੍ਰੇਕ ਲਾਉਂਦਾ ਆ ਰਿਹਾ ਸੀ।
ਪਹਿਲਾਂ ਤਾਂ ਉਹ ਤੇ ਚੜ ਗਈ, ਉਹ ਤੋਂ ਉੱਠ ਖੜੀ, ਉਹਦੇ ਲਾਈਟ ਕਿਵੇਂ ਚੱਲੀ ਹੈ।
ਇਹ ਪਹਿਲਾਂ ਹੀ ਪਿੱਛੋਂ ਪਲਟਦੀ ਆ ਰਹੀ ਹੈ।
ਹਾਂ, ਟੇਢੀ ਆ ਰਹੀ ਹੈ।
ਟੇਢੀ ਆ ਰਹੀ ਹੈ ਪਹਿਲਾਂ ਹੀ।
ਚੜੀ ਆ ਕੇ ਉਹ ਬ੍ਰੇਕ ਲਾਈ ਆ, ਉੱਥੇ ਘੁੰਮ ਗਈ, ਉਹ ਘੁੰਮ ਗਈ ਗੱਡੀ।
ਘੁੰਮ ਗਈ, ਉਹ ਲਾ ਕੇ ਬ੍ਰੇਕ ਲਾ ਕੇ ਘੁੰਮੀ ਗੱਡੀ।
ਉਹ ਮੈਨੇ ਆਇਆ ਤਾਂ ਦੇਖ ਮਜੀਦ ਤੋਂ ਵੀ ਗੱਡੀ ਦੱਬ ਲਾ ਮੜਾ।
ਉਧਰ ਨੂੰ ਵੀ ਕਰ ਦੋ, ਗੱਡੀ ਕਿੰਨੇ ਨੂੰ ਕਰ ਦੋ।
ਗੱਡੀ ਵੱਜ ਕੇ
ਉਹ ਸਾਲਾ ਦੇ ਉਹ ਪਰਲੇ ਪਾਸੇ ਦੇਖੀ ਕਿੰਨੀ ਫੁਰਤੀ ਨਾਲ ਨਿਕਲੂਗਾ।
ਆ ਬੰਦਾ ਕੋਲ ਆ ਨਿਕਲੂ ਹੁਣ।
ਉਹ ਦੇਖੀ ਕਿੰਨੀ ਫੁਰਤੀ ਨਾਲ ਸਾਲਾ ਜਾਊ ਇੱਕੋ ਦਮ ਭੱਜ ਕੇ। ਇਹ ਉਹ ਦੇਖ, ਉਹ ਜਾਊ ਸਾਲਾ, ਹੱਥ ਜਿਹਾ ਝਣਕਦਾ ਨਾ।
ਇਕੱਲਾ ਹੀ ਆ ਹਨਾ?
ਕੱਲਾ ਹੀ। ਉਹ ਦੇਖੋ, ਉਹ ਤੇ ਜਾ ਰਿਹਾ, ਬਾਂਹ ਜੀ ਝਣਕਦਾ ਸਾਲੇ ਦੇ, ਬਾਂਹ ਬੂਹ ਤੇ ਵੱਜੀ ਨਾ।
ਉਧਰ ਹੀ ਸਾਈਡ ਠੀਕ ਆ ਵੀ।
ਚੱਲ ਕਾਲੇ ਚੱਲੀਏ ਓਏ।
ਲਾ ਕੇ ਅੰਦਰ ਹੀ ਆ ਜਰਾ ਹੈ ਹੈ ਆ ਫੇਰ ਹੈ ਤੇ ਕਿੰਨੇ ਆ ਖੜੇ ਨੇ, ਦੋ ਆ ਖੜੇ ਨੇ ਤੇ ਤਾਂ।
ਠੀਕ ਹੈ, ਮਾੜਾ ਮੋਟਾ ਬੰਦੇ ਹੀ ਲੱਗੀ ਪਈ ਕਿਸੇ ਸੱਟ।
ਹੂੰ।
ਬੰਦੇ ਹੀ ਲੱਗੀ, ਬੰਦੇ ਦੀ ਵੀ ਲੱਗੀ ਹੋਊ, ਇੱਥੇ ਉਹ ਆਪਾਂ ਖੜੀ ਹੁੰਦੇ ਆ।
ਜਿਹੜਾ ਹਾਦਸਾ ਕਿਵੇਂ ਹੋਇਆ, ਤੁਹਾਡਾ ਕੀ ਨੁਕਸਾਨ ਹੋਇਆ?
ਸਾਡੇ ਹੀ ਦੁਕਾਨ ਹਾਲੇ ਖੋਲ ਰਿਹਾ ਸੀ ਮੁੰਡਾ, ਸਵੇਰੇ ਸਵੇਰੇ ਹੀ ਕੰਮ ਹੋਇਆ ਜੀ ਇਹ 8 8:30 ਵਜੇ। 8:30 ਵਜੇ ਵੀ ਗੱਡੀ ਓਵਰ ਸਪੀਡ ਜ਼ਿਆਦਾ ਆ ਰਹੀ ਸੀ, ਘੱਟੋ ਘੱਟ 180 80 ਤੇ ਗੱਡੀ ਸੀ। ਜਿਹੜੇ ਲੋਕ ਪਿੱਛਾਂ ਤੋਂ ਦੱਸਦੇ ਨੇ, ਰੋਟੀ ਦੇ ਪੁਲਾਂ ਤੋਂ, ਉਹ ਦੱਸਦੇ ਨੇ ਸਾਨੂੰ ਕੋਲੇ ਉਰੇ ਆਏ ਨੇ ਇੱਥੇ ਹੁਣ ਦੇਖਣਾ। ਉਹ ਕਹਿੰਦੇ ਵੀ ਸਾਨੂੰ ਇੱਕ ਸੀ ਵੀ ਇਹ ਕਿਸੇ ਦਾ ਜਾਨੀ ਨੁਕਸਾਨ ਕਰੂਗਾ, ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀ। ਮੁੰਡੇ ਨੇ ਮੋਟਰਸਾਈਕਲ ਬਾਹਰੇ ਕੱਢੇ ਸੀ, ਹਲੇ ਹਲੇ ਦੁਕਾਨ ਖੋਲ ਰਿਹਾ ਸੀ, ਉਹ ਸਾਰੇ ਸਾਡੇ ਮੋਟਰਸਾਈਕਲ ਭੰਨ ਤੇ 7-8 ਮੋਟਰਸਾਈਕਲ ਦਾ ਨੁਕਸਾਨ ਕਰਤਾ। ਤੇ ਕਿਰਿਆ ਕੁਦਰਤੀਓ ਹਲੇ ਮੁੰਡਾ ਮੋਟਰਸਾਈਕਲ ਲਾ ਕੇ ਇੱਧਰ ਨੂੰ ਦੁਕਾਨ ਵੱਲ ਨੂੰ ਅੰਦਰ ਮੋਟਰਸਾਈਕਲ ਕੱਢਣ ਜਾ ਰਿਹਾ ਸੀ, ਉਹ ਬਚ ਗਿਆ ਜੀ। ਅਸੀਂ ਸ਼ੁਕਰ ਕਰਦੇ ਹਾਂ ਵੀ ਇਹਦੇ ਵੀ ਨਹੀਂ ਸੱਟ ਜ਼ਿਆਦਾ ਲੱਗੀ, ਇਹ ਬਚ ਗਿਆ, ਇਹ ਠੀਕ ਆ ਜੀ। ਹੁਣ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹੁਣ ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਭਰਵਾਇਆ ਜਾਵੇ। ਅਸੀਂ ਤਾਂ ਬਹੁਤ, ਸਾਡਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਤਾ ਜੀ ਇਹਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਦੀ ਬਚਤ ਰਹੇਗੀ ਜੀ। ਹਲੇ ਮੁੰਡਾ ਇੱਧਰ ਮੋਟਰਸਾਈਕਲ ਅੰਦਰ ਲਾ ਕੇ ਆਇਆ ਸੀ, ਉੱਥੇ ਅੰਦਰੋਂ ਲੈਣ ਆਇਆ ਸੀ ਮੋਟਰਸਾਈਕਲ, ਉਹ ਬਚ ਗਿਆ ਜੀ। ਜੇ ਉਹ ਮੁੰਡਾ ਉੱਥੇ ਮੋਟਰਸਾਈਕਲ ਲਾਉਂਦਾ ਹੁੰਦਾ, ਉਹਨੂੰ ਜਾਨੋਂ ਮਾਰ ਦਿੰਦਾ ਜੀ।
ਬਿਜਲੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਇਹਦੇ।
ਬਿਜਲੀ ਦਾ ਪੋਲ ਪੂਲ ਪੱਟਤਾ ਜੀ ਸਾਡੇ ਸਾਰੇ, ਜਿਹੜੇ ਬੋਰਡ ਫਲੈਕਸਾਂ ਲਾਈਆਂ ਹੋਈਆਂ ਸੀ ਸਾਡੇ, ਉਹ ਬਹੁਤ ਨੁਕਸਾਨ ਕਰਤਾ ਜੀ ਸਾਡਾ ਇਹਨੇ। ਉੱਥੇ ਜਿਹੜੇ ਤਕਰੀਬਨ ਲੋਕ ਦੱਸ ਰਹੇ ਨੇ ਵੀ ਮਗਰੋਂ ਕਹਿੰਦੇ ਵੀ ਬਹੁਤ ਜ਼ਿਆਦਾ ਬਾਜ਼ਾਰ TVS agency ਦੇ ਵਿੱਚ ਜਿਹੜੇ ਝਾੜੂ ਲਾਉਂਦੇ ਨੇ ਉੱਥੇ ਸਵੀਪਰ, ਉਹਨਾਂ ਨੇ ਵੀ ਉਹ ਦੱਸਿਆ, ਕਹਿੰਦੇ ਵੀ ਸਾਨੂੰ ਵੀ ਇੱਥੋਂ ਡਰ ਲੱਗਿਆ ਵੀ ਜਾਂ ਗੱਡੀ ਲੰਘੀ ਆ ਵੀ ਬਹੁਤ ਜ਼ਿਆਦਾ, ਕਹਿੰਦੇ ਵੀ ਸਾਨੂੰ ਗੱਡੀ ਕਰਤੀ ਵੀ ਉੱਥੋਂ ਹੰਪ ਆ ਜੀ, ਉੱਥੋਂ ਹੰਪ ਤੋਂ ਮੁੜ ਕੇ ਗੱਡੀ ਇਹਨੇ ਓਵਰ ਸਪੀਡ ਤੇ ਜ਼ਿਆਦਾ ਆਹ ਤੀ ਇਹ ਤੋਂ ਸਮਝ ਹੋਣੀ ਗੱਡੀ ਜੀ।
ਕੋਈ ਨਸ਼ਾ ਨੁਸ਼ਾ ਵੀ ਲੱਗਦਾ ਸੀ ਕੁਛ?
ਉਹ ਨਸ਼ਾ ਤਾਂ ਜੀ ਹੁਣ ਆਪਾਂ ਨੂੰ ਕੀ ਪਤਾ ਜੀ, ਹੁਣ ਲੱਗਦੀਆਂ ਤਾਂ ਜਿਹੜਾ ਸਰੀਰ ਆ ਉਹ ਬਾਕੀ ਦਾ ਹੁਣ ਉਹਦਾ ਹੋਇਆ, ਅੱਖਾਂ ਉੱਖਾਂ ਜੀਆਂ ਤਾਂ ਚੜੀਆਂ ਜੀ ਪਈਆਂ ਨੇ ਜੀ ਉਹਦੀਆਂ।
ਤੇ ਮੋਟਰਸਾਈਕਲ ਕਿੰਨੇ ਨੁਕਸਾਨ ਹੋਏ?
ਮੋਟਰਸਾਈਕਲ ਸਾਡੇ 6-7 ਮੋਟਰਸਾਈਕਲਾਂ ਦਾ ਨੁਕਸਾਨ ਹੋ ਗਿਆ ਜੀ, ਜਮੀ ਖਤਮ ਹੀ ਕਰਤੇ ਉਹ।
ਇਹ ਸਾਨੂੰ ਅੱਜ ਕਰੀਬ 9 ਵਜੇ ਆਪਣੇ ਮੁਨਸ਼ੀ ਰਾਹੀਂ ਥਾਣਾ ਕੋਤਵਾਲੀ ਨਾਭੇ ਇਤਲਾਹ ਮਿਲੀ ਸੀ ਕਿ ਇੱਕ ਗੱਡੀ ਵੱਲੋਂ ਇੱਕ ਐਕਸੀਡੈਂਟ ਹੋਇਆ। ਉਹ ਐਕਸੀਡੈਂਟ 'ਚ ਕੋਈ ਮੋਟਰਸਾਈਕਲਾਂ ਦਾ ਨੁਕਸਾਨ ਹੋਇਆ ਤੇ ਗੱਡੀ ਵਾਲੇ ਦੇ ਥੋੜੇ ਮਾਮੂਲੀ ਸੱਟ ਲੱਗੀ ਆ।
ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ, ਹੁਣ ਹਸਪਤਾਲ ਵੀ ਇੱਥੇ ਮੌਜੂਦ ਹਾਂ ਅਸੀਂ। ਠੀਕ ਹੈ, ਉਹਦਾ ਗੱਡੀ ਵਾਲੇ ਦਾ ਚਾਲਕ ਦਾ ਪਹਿਲਾਂ ਪੁੱਛਿਆ ਕਿੰਨੀ ਕੁ ਸੱਟ ਆ ਉਹਦੇ, ਠੀਕ ਹੈ ਵੈਸੇ।
ਤੇ ਸਰ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਬਾਕੀ ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ, ਸਿਰਫ ਗੱਡੀ ਦਾ ਨੁਕਸਾਨ ਆ ਔਰ ਜਿਹੜੇ ਮੋਟਰਸਾਈਕਲ ਸੀ ਉਹਨਾਂ ਦਾ ਨੁਕਸਾਨ।
ਮਾਲੀ ਨੁਕਸਾਨ ਤਾਂ ਉਹਨਾਂ ਦਾ ਕਾਫੀ ਹੋਇਆ ਜੀ, ਜਿਹਦੇ ਦੇ ਵਿੱਚ ਗੱਡੀ ਲੱਗੀ ਹੈ ਨਾ ਜੀ, ਸਕੂਟਰ ਮੋਟਰਸਾਈਕਲ ਖੜੇ ਸੀ ਉੱਥੇ, ਉਹਨਾਂ ਦਾ ਨੁਕਸਾਨ ਹੋਇਆ ਜੀ।
ਹਾਂ। ਹਾਂਜੀ।
ਹੁਣ ਅੱਗੇ ਦੀ ਕੀ ਕਾਰਵਾਈ ਤੁਸੀਂ?
ਅੱਗੇ ਦੀ ਫਰਦਰ ਜੋ ਆਪਣੇ ਗੱਡੀ ਦੇ, ਆਪਣੇ ਮੋਟਰਸਾਈਕਲਾਂ ਦੇ ਜੋ ਮਾਲਕ ਨੇ ਜੋ ਸਟੇਟਮੈਂਟ ਦੇਣਗੇ, ਉਹ ਅੱਛੀ ਤਰ੍ਹਾਂ ਉਹਦੀ ਇਨਵੈਸਟੀਗੇਸ਼ਨ ਕਰਕੇ ਜੋ ਕਾਰਵਾਈ ਬਣਦੀ ਫਿਰ ਕਾਰਵਾਈ ਕਰਾਂਗੇ।
ਜੀ।
Thank you.